ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਹੀ ਵੱਡੀ ਅਪਡੇਟ ਹੈ ਉਹਨਾਂ ਦੋਸਤਾਂ ਦੇ ਲਈ ਜੋ 2026 ਵਿੱਚ PSTET ਦੇਣਾ ਚਾਹੁੰਦੇ ਆ, ਚਾਹੇ ਕਿਸੇ ਵੀ ਸਬਜੈਕਟ ਦਾ, ਚਾਹੇ ਉਹ ਕਿਸੇ ਵੀ ਲੈਵਲ ਦਾ, ਲੈਵਲ 1 ਹੋਵੇ, ਲੈਵਲ 2 ਹੋਵੇ, ਤਾਂ ਉਹਨਾਂ ਲਈ ਬਹੁਤ ਹੀ ਵੱਡੀ ਇੱਕ ਖਬਰ ਨਿਕਲ ਕੇ ਆ ਰਹੀ ਹੈ ਜੀ। ਵੱਡੀ ਅਪਡੇਟ ਹੈ, ਆਫੀਸ਼ੀਅਲੀ ਨੋਟੀਫਿਕੇਸ਼ਨ ਆ ਚੁੱਕਿਆ। ਤੁਸੀਂ ਥੰਬਨੇਲ ਦੇਖ ਕੇ ਸਮਝ ਹੀ ਚੁੱਕੇ ਹੋਵੋਗੇ ਕਿ ਉਹ ਅਪਡੇਟ ਕੀ ਹੈ। ਹਾਂਜੀ, ਜਿਵੇਂ ਕਿ ਸਾਨੂੰ ਅਨਾਉਂਸ ਹੋ ਗਿਆ ਸੀ ਪਿਛਲੇ ਮੰਥ ਕਿ ਜੋ PSTET ਹੈ, ਪੰਜਾਬ ਰਾਜ ਅਧਿਆਪਕ ਯੋਗਤਾ ਟੈਸਟ 2026 ਦਾ, ਠੀਕ ਹੈ ਜੀ, ਉਹ 15 ਮਾਰਚ ਤੋਂ ਲੈਣਾ ਸਰਕਾਰ ਨੇ ਤੈਅ ਕੀਤਾ ਹੋਇਆ ਹੈ। ਪਰ ਬਹੁਤ ਸਾਰੇ ਕੈਂਡੀਡੇਟਸ ਨੂੰ ਇਹ ਡਾਊਟ ਸੀਗਾ ਕਿ ਇਹ 15 ਮਾਰਚ ਨੂੰ ਹੀ ਲਿਆ ਜਾਏਗਾ, ਕਿਉਂਕਿ ਹਜੇ ਤੱਕ ਇਹਦੇ ਬਾਰੇ ਆਨਲਾਈਨ ਹੋਣ ਦੀ ਕੋਈ ਵੀ ਉਮੀਦ ਨਹੀਂ ਸੀ, ਨਾ ਹੀ ਕੋਈ ਅਪਡੇਟ ਆਈ ਸੀ। ਤਾਂ ਉਹਨਾਂ ਦੋਸਤਾਂ ਲਈ ਜੋ ਤਿਆਰੀ ਕਰ ਰਹੇ ਨੇ ਪਰ ਫਿਕਰਮੰਦ ਸੀ ਕਿ ਕੋਈ ਅਪਡੇਟ ਨਹੀਂ, ਆਨਲਾਈਨ ਅਪਲਾਈ ਸ਼ੁਰੂ ਨਹੀਂ ਹੋਇਆ, ਤਾਂ ਉਹ ਹੋ ਜਾਣ ਬੇਫਿਕਰ ਅਤੇ ਆਪਦੀ ਤਿਆਰੀ ਨੂੰ ਕਰ ਦੇਣ ਜੀ ਧਿਆਨ ਨਾਲ ਸ਼ੁਰੂ, ਕਿਉਂਕਿ ਹੁਣ ਤਿਆਰੀ ਹੀ ਰਹਿ ਗਈ ਆ। 6 ਫਰਵਰੀ, ਹਾਂਜੀ, ਇਹ ਲਿਖਿਆ ਜੀ 6 ਫਰਵਰੀ, ਮਤਲਬ ਕਿ ਅੱਜ ਤੋਂ 2 ਦਿਨ ਬਾਅਦ ਹੀ ਜੋ ਆਨਲਾਈਨ ਅਪਲਾਈ ਹੋ ਜੂਗੀ ਸ਼ੁਰੂ। ਤਾਂ ਪਹਿਲੀਆਂ 'ਚ ਹੀ ਤੁਸੀਂ ਆਪਣਾ ਫੋਰਮ ਫਿਲ ਕਰ ਦੇਣਾ ਤਾਂ ਕਿ ਬਾਅਦ ਵਿੱਚ ਜੋ ਨੈਟਵਰਕ ਐਰਰ ਨਾ ਆ ਜਾਣ, ਨੈਟਵਰਕ ਇਸ਼ੂ ਨਾ ਆ ਜਾਣ। ਬਾਅਦ ਵਿੱਚ ਕੁਝ ਦੋਸਤ ਇਸ ਤਰੀਕੇ ਨਾਲ ਰਹਿੰਦੇ ਆ। ਪਹਿਲੀਆਂ 'ਚ ਤੁਸੀਂ ਫੋਰਮ ਫਿਲ ਕਰਕੇ ਉਸ ਤੋਂ ਬਾਅਦ ਆਪਦਾ ਪੂਰੀ ਜੋ ਧਿਆਨ ਹੈ, ਕੰਸੰਟਰੇਟ ਹੈ, ਆਪਦੀ ਤਿਆਰੀ 'ਤੇ ਲਗਾ ਸਕਦੇ ਹੋ। ਠੀਕ ਹੈ ਦੋਸਤੋ, ਤੇ ਲੈ ਕੇ ਚੱਲਦੇ ਹਾਂ ਤੁਸੀਂ ਨਹੀਂ ਤੁਹਾਨੂੰ ਉਸ ਮਤਲਬ ਕਿ ਨੋਟੀਫਿਕੇਸ਼ਨ 'ਤੇ, ਉਸ ਆਫੀਸ਼ੀਅਲ ਲੈਟਰ 'ਤੇ ਜਿਹਦੇ ਵਿੱਚ ਇਹ ਲਿਖਿਆ ਹੋਇਆ ਜੀ। ਹਾਂਜੀ, ਤਾਂ ਤੁਸੀਂ ਦੇਖੋਗੇ ਕਿ 3 ਤਰੀਕ, ਅੱਜ 3 ਫਰਵਰੀ 2026 ਹੈ ਤੇ ਇਹਦੇ ਵਿੱਚ ਇੱਕ ਪਬਲਿਕ ਨੋਟਿਸ ਆਇਆ ਹੈ ਰਾਜ ਵਿੱਦਿਅਕ ਖੋਜ ਅਤੇ ਸਿਖਲਾਈ ਪ੍ਰੀਸ਼ਦ ਪੰਜਾਬ ਵੱਲੋਂ। ਪੰਜਾਬ ਰਾਜ ਵਿੱਦਿਅਕ ਖੋਜ ਅਤੇ ਸਿਖਲਾਈ ਪ੍ਰੀਸ਼ਦ ਪੰਜਾਬ ਵੱਲੋਂ ਅਗਲਾ ਪੰਜਾਬ ਰਾਜ ਅਧਿਆਪਕ ਯੋਗਤਾ ਟੈਸਟ, ਜਿਹਨੂੰ ਆਪਾਂ PSTET ਕਹਿੰਦੇ ਹਾਂ ਜੀ, PSTET, ਠੀਕ ਹੈ ਜੀ, 2026 15/3/2026 ਨੂੰ ਕੰਡਕਟ ਕਰਵਾਇਆ ਜਾ ਰਿਹਾ ਹੈ। ਜਿਵੇਂ ਕਿ ਤੁਹਾਨੂੰ ਦੱਸ ਹੀ ਦਿੱਤਾ ਪਹਿਲਾਂ, ਸਾਰਿਆਂ ਨੂੰ ਪਤਾ ਹੀ ਹੈ। ਠੀਕ ਹੈ, ਯੋਗ ਉਮੀਦਵਾਰ ਵੈਬਸਾਈਟ ਤੇ, ਇਸ ਵੈਬਸਾਈਟ ਤੇ ਜਾ ਕੇ ਮਿਤੀ 6/2/26, ਮਤਲਬ ਕਿ 6 ਫਰਵਰੀ ਨੂੰ, 2 ਦਿਨ ਬਾਅਦ 6 ਫਰਵਰੀ ਨੂੰ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ, ਜਿਹੜੇ ਵੀ ਇਸ ਸਾਲ 2026 ਦਾ ਜੋ PSTET ਦੇਣਾ ਚਾਹੁੰਦੇ ਆ ਅਤੇ ਆਉਣ ਵਾਲੇ ਮਾਸਟਰ ਕੇਡਰ ਵਿੱਚ ਅਪੀਅਰ ਹੋਣਾ ਚਾਹੁੰਦੇ ਆ, ਕਿਉਂਕਿ ਪੋਸਟਾਂ ਬਹੁਤ ਜਲਦੀ ਆ ਰਹੀਆਂ ਨੇ, ਸਰਕਾਰ ਦੇ ਕੋਲੇ ਟਾਈਮ ਬਹੁਤ ਘੱਟ ਆ। PSTET ਲੈਣ ਤੋਂ ਤੁਰੰਤ ਬਾਅਦ ਹੀ ਤੁਹਾਨੂੰ ਮਾਸਟਰ ਕੇਡਰ ਵੀ ਦੇਖਣ ਨੂੰ ਮਿਲੇਗਾ। ਠੀਕ ਹੈ ਦੋਸਤੋ, ਤੇ 20 ਫਰਵਰੀ ਤੱਕ ਇਹ ਅਪਲਾਈ ਹੋਣਾ ਜੀ। ਜਿਹੜੇ ਵੀ ਦੋਸਤਾਂ ਨੇ ਅਪਲਾਈ ਕਰਨਾ ਹੈ, ਠੀਕ ਹੈ ਜੀ, ਤੇ ਉਹ ਜਲਦੀ ਤੋਂ ਜਲਦੀ ਅਪਲਾਈ ਕਰਕੇ ਫਿਰ ਆਪਦੀ ਤਿਆਰੀ ਨੂੰ ਸ਼ੁਰੂ ਕਰ ਦੇਣ।
ਇਸ ਟੈਸਟ ਲਈ ਅਪਲਾਈ ਕਰਨ ਲਈ ਅਪਲਾਈ ਕਰ ਸਕਦੇ ਹਨ। ਤੇ ਟੈਸਟ ਸੰਬੰਧੀ ਜੋ ਵੀ ਅਪਡੇਟ ਹੈ, ਤੁਸੀਂ ਲੋੜੀਂਦੀ ਯੋਗਤਾ ਆਦਿ ਵਗੈਰਾ ਜੋ ਇਸ ਵੈਬਸਾਈਟ ਤੇ ਦੇਖ ਸਕਦੇ ਹੋ, ਜੋ ਕਿ ਇਹਨਾਂ ਨੇ ਦਿੱਤੀ ਹੋਈ ਹੈ, ਆਫੀਸ਼ੀਅਲ ਵੈਬਸਾਈਟ ਦਿੱਤੀ ਹੋਈ ਹੈ। ਤਾਂ ਜਿਵੇਂ ਵੀ ਕੋਈ ਅਪਡੇਟ ਹੁੰਦੀ ਹੈ ਤੇ ਇਸ ਵੈਬਸਾਈਟ ਤੇ ਵੀ ਤੁਸੀਂ ਅਪਡੇਟ ਕਰਦੇ ਰਹਿਣਾ, ਦੇਖਦੇ ਰਹਿਣਾ। ਤੇ ਔਰ ਦੂਸਰੀ ਗੱਲ ਦੋਸਤੋ, ਜਿਹੜੇ ਵੀ ਦੋਸਤ PhysicalEducation ਦਾ ਜੋ ਹੈ PSTET 2 ਦੇਣਾ ਚਾਹੁੰਦੇ ਆ, PSTET 2 paper ਦੇਣਾ ਚਾਹੁੰਦੇ ਆ ਤੇ ਪੇਪਰ 1 ਦੇਣਾ ਚਾਹੁੰਦੇ ਆ, ਤਾਂ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਸਾਡੇ ਨਾਲ ਜੁੜ ਜਾਣ, ਕਿਉਂਕਿ PSTET PhysicalEducation ਜੋ ਹੈ, PSTET paper 2 ਦੀ ਜੋ ਤਿਆਰੀ ਹੈ, ਅਸੀਂ ਉਹ ਪੇਡ ਬੈਚ ਵਿੱਚ ਵੀ ਕਰਵਾ ਰਹੇ ਹਾਂ। ਪੇਡ ਬੈਚ ਦਾ ਮਤਲਬ ਇਹ ਨਹੀਂ ਕਿ ਦੋਸਤੋ ਤੁਹਾਡੇ ਤੇ ਤੁਹਾਡੀ ਲੁੱਟ ਖਸੁੱਟ ਕੀਤੀ ਜਾ ਰਹੀ ਜਿਵੇਂ ਅਦਰ ਚੈਨਲ ਜਾਂ ਅਦਰ ਇੰਸਟੀਚਿਊਟ ਕਰਦੇ ਆ। ਅਸੀਂ ਬਿਲਕੁਲ ਨੋਮੀਨਲ ਜਿਹੀ ਫੀਸ ਤੇ, ਜੋ ਹਰ ਇੱਕ ਦੇ ਅਫੋਰਡੇਬਲ ਹੈਗੀ ਆ, ਤਾਂ ਉਹਦੇ ਵਿੱਚ ਤੁਹਾਨੂੰ ਜੇ ਹੈ PDF ਦੇ ਰਹੇ ਹਾਂ ਜੀ, PDF ਦੇ ਰਹੇ ਹਾਂ, MCQ provide ਕਰ ਰਹੇ ਹਾਂ ਜੀ, ਲਾਈਵ ਕਲਾਸਾਂ ਦੇ ਰਹੇ ਹਾਂ ਜੀ। ਸਭ ਤੋਂ ਵੱਡੀ ਗੱਲ ਹੈ ਜੀ, ਡੇਲੀ ਲਾਈਵ ਕਲਾਸ ਹੋ ਰਹੀ ਹੈ ਜੀ, ਥਿਊਰੀ ਹੋ ਰਹੀ ਹੈ ਜੀ, ਥਿਊਰੀ ਪਲੱਸ MCQ, ਠੀਕ ਹੈ ਜੀ। ਔਰ ਨਾਲ ਦੀ ਨਾਲ ਕੀ ਹੈ ਜੀ, ਤੁਹਾਡੇ ਡਾਊਟ ਸੈਸ਼ਨ ਵੀ ਹੈਗੇ ਆ, ਡਾਊਟ ਸੈਸ਼ਨ ਵੀ ਹੈਗੇ ਆ, ਜਿਹਦੇ ਕੋਈ ਕੋਈ ਡਾਊਟ ਹੈਗਾ। ਥਿਊਰੀ ਜਿਹੜੀ ਹੈ ਪੰਜਾਬੀ ਅਤੇ ਇੰਗਲਿਸ਼ ਦੋਨਾਂ ਵਿੱਚ ਹੈ ਜੀ, ਇਹ ਵੀ ਬਹੁਤ ਵੱਡੀ ਗੱਲ ਹੈ। ਪੰਜਾਬੀ ਐਂਡ ਇੰਗਲਿਸ਼ ਵਿੱਚ ਤੁਸੀਂ ਤਿਆਰੀ ਕਰ ਸਕਦੇ ਹੋ PSTET PhysicalEducation ਦੀ ਕੰਪਲੀਟ। ਔਰ ਲਾਸਟ ਵਿੱਚ ਜਿਹੜੇ ਅਸੀਂ ਸਿਲੇਬਸ ਕੰਪਲੀਟ ਹੋਣ ਤੋਂ ਬਾਅਦ, ਆਲਰੇਡੀ ਸਾਡਾ ਬੈਚ ਚੱਲ ਰਿਹਾ ਹੈ, ਤੇ ਅਸੀਂ CDP, Punjabi ਅਤੇ ਇੰਗਲਿਸ਼ ਦੀ ਕਰਵਾਵਾਂਗੇ ਫੋਰ ਦਾ ਰਿਵੀਜ਼ਨ, MCQs ਤੁਹਾਡੇ ਵਾਸਤੇ ਸੀਰੀਜ਼ ਚਲਾਵਾਂਗੇ ਜੀ, ਪੇਪਰ ਤੱਕ ਤੁਹਾਨੂੰ ਐਂਡ ਤੱਕ ਤਿਆਰੀ ਕਰਵਾਵਾਂਗੇ। ਜਿਹੜੇ ਵੀ ਦੋਸਤ ਆਪਦੇ PSTET PhysicalEducation ਤਿਆਰੀ ਕਰਨਾ ਚਾਹੁੰਦੇ ਹਨ, ਉਹ ਸਾਨੂੰ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਆ ਜੀ, ਠੀਕ ਹੈ ਜੀ। ਤਾਂ ਸਾਡੇ ਨਾਲ ਮੈਸੇਜ ਕਰਕੇ ਤਾਲਮੇਲ ਕਰ ਸਕਦੇ ਆ ਤੇ ਅਸੀਂ ਉਹਨਾਂ ਲਈ ਜੋ ਹੈ ਬੈਚ ਪ੍ਰੋਵਾਈਡ ਕਰ ਦੇਵਾਂਗੇ, ਸਿਰਫ ਨੋਮੀਨਲ ਜਿਹੀ ਫੀਸ, ਸਿਰਫ 500 ਰੁਪਏ 'ਚ। 500 ਰੁਪਈਆ ਜੋ ਹੈ ਫੁੱਲ ਸਿਲੇਬਸ ਕੰਪਲੀਟ ਕਰਾਉਂਦਾ ਹੈ, ਜਦੋਂ ਤੱਕ ਐਗਜ਼ਾਮ ਨਹੀਂ ਹੋ ਜਾਂਦਾ ਜੀ, ਠੀਕ ਹੈ ਜੀ। ਅੱਜ ਦੇ ਟਾਈਮ 'ਚ 500 ਰੁਪਈਆ ਕੋਈ ਬਾਹਲਾ ਨਹੀਂ ਹੈ। ਜੇਕਰ ਤੁਹਾਨੂੰ ਲਾਈਵ ਕਲਾਸ ਮਿਲ ਰਹੀ ਹੈ ਜੀ, PDF ਮਿਲ ਰਹੀ ਹੈ ਜੀ, MCQ ਮਿਲ ਰਹੇ ਆ, ਡੇਲੀ ਰਿਵੀਜ਼ਨ ਹੋ ਰਹੀ ਹੈ, ਤਾਂ ਤੁਸੀਂ ਆਰਾਮ ਨਾਲ ਆਪਦੀ ਤਿਆਰੀ ਕਰ ਸਕਦੇ ਹੋ ਤੇ ਆਪਦਾ PSTET clear ਕਰਕੇ ਮਾਸਟਰ ਕੇਡਰ ਦੇ ਵਿੱਚ ਅਪੀਅਰ ਹੋ ਸਕਦੇ ਹੋ, ਠੀਕ ਹੈ ਜੀ। ਬਹੁਤੀ ਜਾਣਕਾਰੀ ਦੇ ਲਈ ਦੋਸਤੋ ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ, ਜੋ ਵੀ ਇਨਫੋਰਮੇਸ਼ਨ ਲੈਣੀ ਹੈ। ਤੇ ਬਾਕੀ ਜੇ ਕਿਸੇ ਨੇ ਸਾਡੀ ਪ੍ਰੀਵੀਅਸ 2023 PSTET ਅਤੇ 2024 PSTET ਦੀਆਂ ਜੋ ਕਲਾਸਾਂ ਦੇਖਣੀਆਂ MCQ ਦੀਆਂ, ਸਾਡੇ ਇਸ ਚੈਨਲ ਤੇ ਅਵੇਲੇਬਲ ਹੈ, ਉਹ ਤੁਸੀਂ ਫ੍ਰੀ ਆਫ ਕਾਸਟ ਦੇਖ ਸਕਦੇ ਹੋ। ਸਾਡੀਆਂ ਮੈਰਾਥਨ ਵੀ ਹੈਗੀਆਂ, 10 ਤੋਂ 12 ਮੈਰਾਥਨ ਹੈਗੀਆਂ, ਜਿਹਦੇ ਵਿੱਚ ਇੰਪੋਰਟੈਂਟ MCQ ਕਰਵਾਏ ਹੋਏ ਆ, ਉਹ ਵੀ ਸਾਡੀ ਇਸ ਚੈਨਲ ਤੇ ਅਵੇਲੇਬਲ ਹੈ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਦੋਸਤੋ। ਤੇ ਹੁਣ ਤੁਸੀਂ ਆਪਦੀ ਤਿਆਰੀ ਖਿੱਚ ਲਓ ਕਿ ਡੇਟ ਅਨਾਉਂਸ ਹੋ ਚੁੱਕੀ ਹੈ ਜੀ। ਯਾਦ ਰੱਖਣਾ, 6 ਫਰਵਰੀ 2026 ਤੋਂ ਲੈ ਕੇ 20 ਫਰਵਰੀ 2026 ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਧੰਨਵਾਦ ਦੋਸਤੋ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਜੇਕਰ PhysicalEducation ਨਾਲ ਸੰਬੰਧਿਤ ਹੋ ਜਾਂ ਕਿਸੇ ਵੀ ਤਰ੍ਹਾਂ ਦੀ ਅਪਡੇਟ ਚਾਹੁੰਦੇ ਹੋ ਤਾਂ ਇਸ ਚੈਨਲ ਨੂੰ